ਪਿੰਡਾਂ ਦੇ ਪ੍ਰਸ਼ਾਦੇ ਲੰਗਰ ਵਗੈਰਾ ਲਿਆਂਦੇ ਨੇ, ਉਹਨਾਂ ਨੂੰ ਜੁਰਮਾਨਾ ਪਾਇਆ ਗਿਆ ਏ ਵੀ ਕਿਸੇ ਨੇ ਇੱਥੇ ਪ੍ਰਸ਼ਾਦਾ ਲੰਗਰ ਕੋਈ ਵੀ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਕਰਨੀ ਹੈਗੀ। ਕੋਈ ਐਕਸਟਰਾ ਤਾਂ ਅਸੀਂ ਮੰਗ ਕਰ ਨਹੀਂ ਰਹੇ, ਆਪਣੇ ਕਮਾਉਂਦੇ ਹਾਂ ਖਾਂਦੇ, ਉਹ ਵੀ ਬਿਲਕੁਲ ਚੈਨ ਨਾਲ ਕਿਸਾਨ ਨੂੰ ਨਹੀਂ ਰਹਿਣ ਦੇ ਰਹੇ। ਤੇ ਕਿਸੇ ਦਾ ਕੱਲਾ ਕੱਲਾ ਪੁੱਤ ਵੀ ਦਿੱਲੀ ਪਿਛਲੇ ਧਰਨੇ 'ਚ ਸ਼ਹੀਦ ਹੋਏ ਨੇ, ਉਹਨਾਂ ਮਾਵਾਂ ਦਾ ਭਰਨਾ ਕਿੱਥੋਂ ਹੋਊਗਾ ਵੀ? ਗੁਰੂਆਂ ਦੇ ਵੀ ਸਾਡੇ ਸ਼ਹੀਦ ਹੋਏ ਨੇ, ਸਾਡੇ ਹੋ ਜਾਣਗੇ, ਸਾਨੂੰ ਕੋਈ ਫਰਕ ਨਹੀਂ ਪੈਣ ਲੱਗਾ।
ਸੋ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ ਲਗਾਤਾਰ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉੱਥੇ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕਿਸਾਨ ਆਗੂਆਂ ਦੀ ਕੇਂਦਰ ਦੇ ਮੰਤਰੀਆਂ ਨਾਲ ਕੀ ਬੈਠਕ ਹੁੰਦੀ ਹੈ ਤੇ ਇਸ ਮਸਲੇ ਦਾ ਕੀ ਹੱਲ ਨਿਕਲਦਾ ਹੈ। ਉੱਥੇ ਹੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਸ਼ੰਭੂ ਬਾਰਡਰ ਦੇ ਉੱਪਰ ਸਾਡੀਆਂ ਮਾਤਾ ਭੈਣਾਂ ਸਭ ਆ ਰਹੇ ਨੇ, ਹਾਜ਼ਰੀ ਲਵਾ ਰਹੇ ਨੇ। ਪਹਿਲਾਂ ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡੋਂ ਆਏ ਹੋ?
ਸੰਜਰਪੁਰੋਂ।
ਸੰਜਨਪੁਰੋਂ।
ਹਾਂਜੀ।
ਤੇ ਤੁਸੀਂ ਇੱਥੇ ਅੱਜ ਪਹਿਲੇ ਦਿਨ ਆਏ ਹੋ?
ਹਾਂਜੀ, ਅੱਜ ਪਹਿਲੇ ਦਿਨ ਦਰਸ਼ਨ ਕਰਨ ਆਏ ਆ, ਬੱਚੇ ਪਹਿਲਾਂ ਦੇ ਆਏ ਨੇ।
ਹਾਂਜੀ।
ਹਾਂਜੀ।
ਤੇ ਜਿਸ ਦਿਨ ਤੁਸੀਂ ਸੁਣਿਆ ਕਿ ਇੱਥੇ ਬਾਰਡਰ ਦੇ ਉੱਪਰ ਅਜਿਹਾ ਕੁਝ ਹੋ ਰਿਹਾ ਹੈ, ਬੱਚੇ ਇੱਥੇ ਹੀ ਸੀ?
ਹਾਂ, ਬੱਚੇ ਇੱਥੇ ਹੀ ਸੀ।
ਤੇ ਘਰ ਬੈਠੇ ਫਿਕਰ ਹੁੰਦੀ ਹੈ ਜਦੋਂ?
ਘਰ ਘਰ ਬਹਿ ਕੇ ਕੀ ਕਰਨਾ ਹੈ? ਬੱਚੇ ਇੱਥੇ ਬੈਲੀਆ ਤੇ ਲੱਗੇ ਸੀ, ਹੁਣ ਘਰ ਬਹਿ ਗਏ ਨੇ।
ਬੱਚੇ ਠੀਕ ਹੈ ਹੁਣ?
ਹਾਂ, ਠੀਕ ਨੇ ਇਸ ਟਾਈਮ।
ਹਾਂਜੀ।
ਆਏ ਨੇ ਸਾਰੇ ਇੱਥੇ।
ਕਈਆਂ ਦੇ ਸੱਟਾਂ ਵੀ ਲੱਗੀਆਂ, ਗੋਲੀਆਂ ਵੀ ਵੱਜੀਆਂ ਨੇ, ਅੱਖਾਂ ਤੇ ਵੀ ਮਤਲਬ ਹੋਈਆਂ ਡੈੱਡ, ਬਹੁਤ ਨੁਕਸਾਨ ਹੋਇਆ ਸਾਡੇ ਨੇੜੇ ਵਾਲੇ ਪਿੰਡਾਂ ਦਾ ਲੋਕਾਂ ਦਾ। ਮੰਨ ਲਾ ਜਿਵੇਂ ਸਾਡੇ ਲੰਗਰ ਦੇ ਪਿੰਡਾਂ ਦੇ ਪ੍ਰਸ਼ਾਦੇ ਲੰਗਰ ਵਗੈਰਾ ਲਿਆਂਦੇ ਨੇ, ਉਹਨਾਂ ਨੂੰ ਜੁਰਮਾਨਾ ਪਾਇਆ ਗਿਆ ਏ ਵੀ ਕਿਸੇ ਨੇ ਇੱਥੇ ਪ੍ਰਸ਼ਾਦਾ ਲੰਗਰ ਕੋਈ ਵੀ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਕਰਨੀ ਹੈਗੀ ਤੇ ਨਾ ਹੀ ਨੇੜੇ ਦੇ ਪਿੰਡਾਂ ਨੇ ਇੱਥੇ ਇਕੱਠ ਕਰਨਾ ਹੈਗਾ ਏ, ਕਿਉਂਕਿ ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਅਸੀਂ ਵੀ ਕਿਸਾਨ, ਅਸੀਂ ਤੇ ਆਵਾਂਗੇ, ਚਾਹੇ ਸਾਨੂੰ ਦਿੱਲੀ ਜਾਣਾ ਪਏ, ਚਾਹੇ ਸ਼ੰਭੂ ਜਾਂ ਕਿਤੇ ਵੀ, ਅਸੀਂ ਆਪਣੇ ਹੱਕ ਵਾਸਤੇ ਜਿੱਥੇ ਸਾਡੇ ਮਾਂ ਪਿਓ ਭਰਾ ਜਿੱਥੇ ਗਏ, ਅਸੀਂ ਨਾਲ ਆ।
ਬਿਲਕੁਲ। ਅੱਜ ਜੋ ਵੀ ਕੁਝ ਹੋ ਰਿਹਾ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਪਹਿਲਾਂ ਇੱਕ ਵਾਰੀ ਅੰਦੋਲਨ ਚੱਲਿਆ, ਹੁਣ ਫਿਰ ਤੋਂ ਚੱਲ ਰਿਹਾ ਆ, ਮੰਗਾਂ ਦੇ ਲਈ ਸੜਕਾਂ ਤੇ ਆਉਣਾ ਪੈਂਦਾ ਹੈ, ਕੀ ਕਹੋਗੇ?
ਬਿਲਕੁਲ ਗਲਤ ਹੈ। ਜੋ ਕਿਸਾਨ ਆਪਣੇ ਹੱਕਾਂ ਲਈ ਕਹਿ ਰਹੇ ਨੇ, ਕੋਈ ਅਸੀਂ ਮੋਦੀ ਤੋਂ ਕੋਈ ਵੱਡੀ ਮੰਗ ਨਹੀਂ ਕਰ ਰਹੇ, ਆਪਣੇ ਹੱਕ ਮੰਗ ਰਹੇ ਹਾਂ। ਜੋ ਅਸੀਂ ਆਪਣਾ ਕਮਾ ਕੇ ਖਾਣ ਦੇ, ਆਪਣੇ ਬੱਚਿਆਂ ਨੂੰ ਖਵਾਉਣ ਦੇ, ਜੋ ਸਾਡਾ ਚੱਲਦਾ ਸਹੀ ਤਰੀਕੇ ਨਾਲ ਚੱਲਣ ਦੇਣ, ਕਿਉਂਕਿ ਕੋਈ ਐਕਸਟਰਾ ਤਾਂ ਅਸੀਂ ਮੰਗ ਕਰ ਨਹੀਂ ਰਹੇ, ਆਪਣੇ ਕਮਾਉਂਦੇ ਹਾਂ ਖਾਂਦੇ, ਉਹ ਵੀ ਬਿਲਕੁਲ ਚੈਨ ਨਾਲ ਕਿਸਾਨ ਨੂੰ ਨਹੀਂ ਰਹਿਣ ਦੇ ਰਹੇ। ਬਿਲਕੁਲ ਤੰਗ, ਨਜਾਇਜ਼ ਤੰਗ ਕੀਤਾ ਜਾ ਰਿਹਾ ਕਿਸਾਨਾਂ ਨੂੰ, ਕਿਉਂਕਿ ਕਿਸੇ ਦਾ ਇੱਕ ਪੁੱਤ ਹੈ, ਕਿਸੇ ਦੇ ਦੋ ਨੇ, ਤੇ ਕਿਸੇ ਦਾ ਕੱਲਾ ਕੱਲਾ ਪੁੱਤ ਵੀ ਦਿੱਲੀ ਪਿਛਲੇ ਧਰਨੇ 'ਚ ਸ਼ਹੀਦ ਹੋਏ ਨੇ, ਉਹਨਾਂ ਮਾਵਾਂ ਦਾ ਭਰਨਾ ਕਿੱਥੋਂ ਹੋਊਗਾ ਵੀ? ਨੁਕਸਾਨ ਹੋ ਰਹੇ ਨੇ। ਕੱਲਾ ਕੱਲਾ ਮੇਰਾ ਭਰਾ ਸੀ, ਉਹਦੀ ਅੱਖ ਡੈੱਡ ਹੋ ਗਈ ਤੇ ਹਮੇਸ਼ਾ ਲਈ ਅੱਖ ਚਲੀ ਗਈ, ਉਹਦਾ ਨੁਕਸਾਨ ਕੌਣ ਭਰੂਗਾ? ਪਰ ਫਿਰ ਵੀ ਅਸੀਂ ਨਹੀਂ ਪਿੱਛੇ ਹਟਦੇ ਪਏ। ਇੱਕ ਇੱਕ ਚਲਾ ਜਾਊਗਾ, ਦੋ ਚਲਾ ਜਾਊਗਾ, ਬਾਕੀ ਦੁਨੀਆ ਤਾਂ ਸਹੀ ਰਹੂਗੀ ਨਾ। ਸਾਡੇ ਨਾਲ ਪਿੰਡ ਆਵਾਜ਼ ਜਾਂਦੀ, ਸਾਡੇ ਬੇਟੇ ਛੋਟੇ ਛੋਟੇ, 5 ਸਾਲ ਦਾ ਮੇਰਾ ਬੱਚਾ ਵੀ ਇੱਥੇ ਆਇਆ ਰਿਹਾ, ਸਾਡੇ ਬੰਦੇ ਭਰਾ ਸਭ ਇੱਥੇ ਹੁੰਦੇ ਨੇ। ਸਾਡੇ ਅਸੀਂ ਦਿਲ ਤੇ ਪੱਥਰ ਧਰ ਕੇ ਬੈਠੇ ਹੁੰਦੇ ਆ, ਕੋਈ ਗੱਲ ਨਹੀਂ, ਗੁਰੂਆਂ ਦੇ ਵੀ ਸਾਡੇ ਸ਼ਹੀਦ ਹੋਏ ਨੇ, ਸਾਡੇ ਹੋ ਜਾਣਗੇ, ਸਾਨੂੰ ਕੋਈ ਫਰਕ ਨਹੀਂ ਪੈਣ ਲੱਗਾ।
ਹੱਕ ਲੈ ਕੇ ਜਾਵਾਂ।
ਹੱਕ ਲੈ ਕੇ ਜਾਵਾਂਗੇ, ਚਾਹੇ ਸਾਨੂੰ ਤੇ ਸਾਲ ਬਹਿਣਾ ਪੈ ਜਾਏ, ਚਾਹੇ ਦਿੱਲੀ ਬਹਿਣਾ ਪੈ ਜਾਏ, ਇੱਥੇ ਬਹਿਣਾ ਜਾਵੇ, ਅਸੀਂ ਪ੍ਰਸ਼ਾਦਾ ਬੰਦ ਨਹੀਂ ਕਰਾਂਗੇ, ਦੁੱਧ ਬੰਦ ਨਹੀਂ ਕਰਾਂਗੇ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਜਿੱਥੇ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਖੜਾਂਗੇ।
ਕੀ ਨਾਮ ਹੈ ਭੈਣ?
ਮਨਪ੍ਰੀਤ ਕੌਰ।
ਕਿਹੜਾ ਪਿੰਡ?
ਸੰਜਰਪੁਰ।
ਠੀਕ ਹੈ। ਸੋ ਤੁਸੀਂ ਵੇਖਿਆ ਕਿ ਭੈਣਾਂ ਵੱਲੋਂ ਵੀ ਇਸ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਦੇ ਵਿੱਚ ਹਾਜ਼ਰੀ ਲਵਾਈ ਜਾ ਰਹੀ ਹੈ। ਲਾਗਲੇ ਪਿੰਡਾਂ ਤੋਂ ਆਈਆਂ ਹੋਈਆਂ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਲਗਾਤਾਰ ਇੱਥੇ ਸੇਵਾ ਕਰਦੇ ਰਹਿਣਗੇ, ਚਾਹੇ ਲੰਗਰ ਦੀ ਹੋਵੇ ਜਾਂ ਹਾਜ਼ਰੀ ਲਵਾਉਣ ਦੀ ਹੋਵੇ, ਤੇ ਉਹਨਾਂ ਦਾ ਕਹਿਣਾ ਕਿ ਹੱਕ ਲੈ ਕੇ ਹੀ ਮੁੜਾਂਗੇ। ਸ਼ੰਭੂ ਬਾਰਡਰ ਤੋਂ ਸਹਿਯੋਗੀ ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ।